Welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਲੱਗੇ ਹੋਏ ਆਪਾਂ ਕਟਰ ਪੱਟਣ। ਕਟਰ ਦੀ ਚਾਦਰ ਪੱਟ ਕੇ ਤੇ ਇਹਦੀ ਚਾਦਰ ਲਾਉਣੀ ਆ, ਔਗਰ ਦੇ ਵਲ ਲੱਗਣੇ ਆ ਇਹਦੇ। ਆਪਾਂ ਕਦੇ ਵੀ ਕਟਰ ਥੱਲੇ ਨਹੀਂ ਲਾਇਆ ਗਾ ਜਾਂ ਮੂਧਾ ਸੱਟ ਲਿਆ। ਆਪਾਂ ਇਦਾਂ ਹੀ ਬਈ ਰੇਸਾਂ ਲਾ ਕੇ ਪੱਟੀ ਦੀ ਆ। ਮੂਧਾ ਟੇਢਾ ਸੱਟਣ ਨਾਲ 100 ਵਿੰਗ ਵਲ ਪੈ ਜਾਂਦੇ ਆ। ਕਈ ਆਪਾਂ ਵੇਖੇ ਆ ਵੀਡੀਓ ਤੇ ਮੂਧਾ ਕਰ ਲੈਂਦੇ ਆ, ਐਵੇਂ ਘਣ ਸਿੱਟੀ ਤੁਰੇ ਆਉਂਦੇ ਆ, ਉਹ ਟੀਆਰਾਂ 'ਚ ਵਲ ਹੀ ਘਟ ਜਾਂਦਾ। ਹੁਣ ਆਪਾਂ ਬਾਈ ਜੀ ਮੋੜਦੇ ਆ ਚਾਦਰਾਂ। ਇਹ ਗੋਲ ਕਰਨ ਲਈ ਰੂਲਾ ਤਿਆਰ ਕੀਤਾ ਹੋਇਆ ਆਪਣਾ ਗੇਅਰ ਬਾਕਸ ਲਾ ਕੇ, ਤੇ ਇਹਦੇ ਤੇ ਹੀ ਆਪਾਂ ਫਰੰਟ ਔਗਰ, ਦਾਣੇ ਕੱਢਣ ਵਾਲਾ ਔਗਰ, ਸਾਰਾ ਕੁਛ ਇਹਦੇ ਉੱਪਰ ਹੀ ਬੈਂਡ ਹੁੰਦਾ। ਤੇ ਇਹ ਹੁਣ ਆਪਾਂ ਕਟਰ ਦੀਆਂ ਚਾਦਰਾਂ ਨੂੰ ਗੋਲ ਕਰਦੇ ਪਏ ਆ। ਇਹ ਕੰਪਲੀਟ ਕਰਕੇ ਚਾਦਰਾਂ ਨੂੰ ਮੋੜ ਕੇ ਫਿਰ ਬਸ ਸਿੱਧਾ ਉੱਪਰ ਰੱਖਣੀਆਂ। ਕਿਤੇ ਮਾੜਾ ਮੋਟਾ ਟੀਆਰਾਂ 'ਚ ਆਪਸ 'ਚ ਫਰਕ ਹੋ ਜਾਂਦਾ, ਉੱਥੇ ਜ਼ਰੂਰ ਫਰਕ ਪੈ ਜਾਂਦਾ ਥੋੜ੍ਹਾ ਮੋਟਾ ਵੀ ਨੱਪ ਕੇ ਬਹਾਉਣੀ ਪੈ ਜਾਂਦੀ ਆ, ਨਹੀਂ ਤਾਂ ਤਕਰੀਬਨ ਲਿਆ ਕੇ ਉੱਪਰ ਰੱਖੋ ਤੇ ਪਿੱਚ ਬਹਿ ਜਾਂਦੀ ਬਿਲਕੁਲ। ਤੇ ਵੈਲਡਿੰਗ ਕਰੋ ਤੇ ਕਟਰ ਕੰਪਲੀਟ ਹੋ ਜਾਂਦਾ ਆਪਣਾ। ਠੀਕ। ਆਹ ਨਾ ਆਪਾਂ ਹਥੌੜਿਆਂ ਨਾਲ ਕੁੱਟ-ਕੁੱਟ ਚਿੱਬ ਨਹੀਂ ਪਾਉਂਦੇ ਇਹ 'ਚ, ਤੇ ਨੱਪ ਕੇ ਦਾ ਜੁਗਾੜ ਬਣਾਇਆ ਹੋਇਆ, ਨੱਪ ਕੇ ਲਾ ਦਈਦੀ ਆ, ਵਧੀਆ ਸੈੱਟ ਬਹਿ ਜਾਂਦੀ ਆ। ਮਾੜਾ ਮੋਟਾ ਹੀ ਕੋਈ ਫਰਕ ਹੁੰਦਾ, ਉਹ ਐਂ ਨੱਪ ਕੇ ਬਹਾ ਦਈਦੀ ਆ। ਕਈ ਦੇਖੇ ਆ ਵੀ ਹਥੌੜਿਆਂ ਨਾਲ ਕੁੱਟ-ਕੁੱਟ ਸਿਰਫ ਚੈਨਲ ਜਿੱਥੇ ਆਪਣੇ ਟੀਆਰ ਆਉਣ ਲੱਗਾ, ਉੱਥੇ ਉੱਥੇ ਲਾ ਦਿੰਦੇ ਆ। ਸਿਰਫ ਉੱਥੇ ਉੱਥੇ ਹੀ ਲਾਉਂਦੇ ਆ ਉਹ। ਇਹ ਨਹੀਂ ਵੀ ਏਦਾਂ ਕੋਈ ਨੱਪ ਕੇ ਬਹਾ ਲਈਏ। ਤੇ ਬਾਕੀ ਆਪਾਂ ਤੁਹਾਨੂੰ ਪੂਰੀ ਕੰਪਲੀਟ ਚਾਦਰ ਲੱਗਦੀ ਦੀ ਵੀਡੀਓ ਪਾਵਾਂਗੇ। ਜਿੱਦਾਂ ਆਪਾਂ ਇਹ ਸਾਈਡਾਂ ਤੋਂ ਨਵੇਂ ਮਾਡਲ 'ਚ ਗੋਲ ਹੀ ਲਾ ਦੇਣੀ ਆ, ਐਂਗਲ ਲਾਈ ਹੋਈ ਆਪਾਂ। ਤੇ ਇਹਦੇ ਨਾਲ ਕੀ ਆ, ਸਾਈਡਾਂ ਤੇ ਮਾਲ ਖੜ ਕੇ ਗਲਦੀ ਨਹੀਂ ਗੀ ਚਾਦਰ। ਇਹ ਚੀਜ਼ ਦਾ ਬੜਾ ਫਰਕ ਪੈਂਦਾ। ਬਾਈ, ਇਹਦੇ ਥੱਲੇ ਆਇਓ, ਗਾਂਹ ਵਾਲੇ ਦੇ, ਟੀਆਰ ਦੇ। ਜੀ, ਹੋ ਗਈ ਬਾਈ ਜੀ ਕੰਪਲੀਟ ਚਾਦਰ।
ਦੇਖੋ, ਢੋਆਂ ਵੀ ਲੱਗ ਗਈਆਂ, ਫਰਸ਼ ਵੀ ਲੱਗ ਗਈ ਤੇ ਨੀਚੇ ਵਾਲੀ ਚਾਦਰ ਹੈਲਪਰ ਉਹ ਵੀ ਲਾਤੀ ਆ ਬਾਈ। ਹੋ ਗਿਆ ਕਟਰ ਕੰਪਲੀਟ ਆਪਣਾ। ਇਹਦਾ ਇੱਕ ਸਿਰਫ ਉੱਪਰ ਪੱਖਾ ਰਹਿੰਦਾ ਲਾਉਣ ਵਾਲਾ। ਔਗਰ ਨੂੰ ਵੱਲ ਲਾਏ ਹੋਏ ਸੀਗੇ ਆਪਾਂ ਹਨਾ, ਬਾਕੀ ਕੰਪਲੀਟ ਆ। ਤੇ ਵੀਡੀਓ ਮੇਰਾ ਭਰਾ ਨਾ ਸ਼ੇਅਰ ਕਰ ਦਿਓ, ਤੇ ਜੇ ਕੋਈ ਹੋਰ ਭੈਣ ਭਰਾ ਨੇ ਕੰਮ ਵੀ ਕਰਾਉਣਾ ਹੋਊਗਾ ਤੇ ਆਪਣੇ ਨਾਮ ਦਿੱਤੇ ਹੋਏ ਨੰਬਰ ਨਾਲ ਸੰਪਰਕ ਕਰ ਲਿਓ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ।